Bikram Majithia ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ 'ਚ ਬੈਠਾ। ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ, ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ, ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ। ਤੇ Bikram Majithia ਨੇ ਕਿਹਾ, ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀ। ਮੈਂ ਹੰਡਰਡ ਪਰਸੈਂਟ ਨੋ ਅਥਾਰਟੀ ਨਾਲ ਕਹਿਣਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ, ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਕਰੂੰ। ਮੈਂ ਕਰੂੰਗਾ ਤੁਹਾਡੇ ਸਿਰ ਤੇ, ਮੈਂ ਤੁਹਾਡੇ ਜ਼ਰੀਏ ਇੱਥੋਂ। ਮੈਂ ਕਦੀ ਯਾਰ ਮਾਫੀ ਮੰਗਣ ਚ ਸੰਗ ਹੀ ਨਹੀਂ ਰੱਖੀ। ਆਹ ਟੀਵੀ ਦੇ ਸਾਹਮਣੇ ਕਹਿਣਾ, ਬੀਬੀ ਜਗੀਰ ਕੌਰ ਜੀ, ਮੈਂ ਤੇਰਾ ਵੀ ਭਲਾ ਚਾਹੁੰਦਾ ਵਾਂ, ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤਰੱਕੀ ਕਰ। ਐਸਜੀਪੀਸੀ ਤੋਂ ਤੈਨੂੰ ਜੇ ਹਟਾਉਂਦੇ ਨੇ, ਜਿਹੜੀ ਤੁਸੀਂ ਗੱਲ ਕਹੀ ਆ ਐਸਜੀਪੀਸੀ ਜਿਹੜੀ ਆ ਲਿਫਾਫੇ ਚੋਂ ਨਹੀਂ ਨਿਕਲਣੀ ਚਾਹੀਦੀ, ਬੀਬੀ ਜਗੀਰ ਕੌਰ ਜੀ ਤੇਰਾ ਸਪੋਰਟਰ ਮੈਂ ਬੈਠਾ ਵਾਂ ਇੱਥੇ, ਮੈਂ ਬੈਠਾ ਵਾਂ। ਸੁਨੀਲ ਜਾਖੜ ਬੀਜੇਪੀ, ਸਾਡੀ ਵਿਚਾਰਧਾਰਾ ਕਲੈਸ਼ ਕਲੈਸ਼, ਬੀਜੇਪੀ ਮੈਨੂੰ ਫੜ ਕੇ ਅੰਦਰ ਦੇ ਰਹੀ ਆ। ਉਹ ਬੀਜੇਪੀ ਦਾ ਪ੍ਰਧਾਨ ਆ ਸੁਨੀਲ ਜਾਖੜ, ਉਹ ਕਹਿੰਦਾ ਖਹਿਰੇ ਨਾਲ ਬੜਾ ਧੱਕਾ ਹੋਇਆ ਯਾਰ, ਉਹ ਕਰ ਸਕਦਾ ਕੋਈ? ਜਿਹੜੇ ਝਾੜੂ ਦੇ ਚੰਗੇ ਬੰਦੇ ਨਾ, ਜਿਹੜੇ ਜਜ਼ਬਾਤ ਰੱਖਦੇ ਨੇ ਦਿਲ ਵਿੱਚ, ਇਹ ਤਾਂ ਹੈ ਨਹੀਂਗਾ ਨਾ ਕਿ ਝਾੜੂ ਦੇ ਵਿੱਚ ਸਾਰੇ ਬੰਦੇ ਜਿਹੜੇ ਗਏ ਨੇ ਉਹ ਸਾਰੇ ਮਾੜੇ ਨੇ। ਇਨਸਾਫ ਪਸੰਦ ਜਿਹੜੇ ਝਾੜੂ ਦੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਆਣ ਕੇ ਲਿਖ ਕੇ ਲਿਖਿਆ ਕਿ ਅਸੀਂ ਹੈਗੇ ਝਾੜੂ ਦੇ ਬੰਦੇ ਆ, ਪਰ ਜੋ ਖਹਿਰੇ ਨਾਲ ਹੋਇਆ ਇਹ ਅਨਿਆਏ ਹੋਇਆ ਵਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਸੁਖਪਾਲ ਸਿੰਘ ਖਹਿਰਾ ਜੇਲ੍ਹ ਤੋਂ ਆਉਣ ਤੋਂ ਬਾਅਦ ਆਪਣੇ ਹਲਕੇ ਦੇ ਕਾਂਗਰਸੀ ਆਗੂਆਂ ਨੂੰ ਲਗਾਤਾਰ ਮੁਲਾਕਾਤ ਕਰ ਰਹੇ ਨੇ। ਅੱਜ ਉਹਨਾਂ ਵੱਲੋਂ ਭੁਲੱਥ ਦੇ ਵਿੱਚ ਮੀਟਿੰਗ ਰੱਖੀ ਗਈ ਸੀ, ਜਿਹਦੇ ਚੱਲਦਿਆਂ ਉਹਨਾਂ ਨੇ ਜਿੱਥੇ ਸਰਕਾਰ ਤੇ ਨਿਸ਼ਾਨੇ ਸਾਧੇ, ਉੱਥੇ ਹੀ ਵਿਰੋਧੀਆਂ ਦੀ ਕਾਫੀ ਤਾਰੀਫ ਕੀਤੀ ਹੈ। ਉਹਨਾਂ ਕਿਹਾ ਕਿ ਹਰ ਪਾਰਟੀ ਨੇ ਮੇਰਾ ਸਾਥ ਦਿੱਤਾ, ਬੀਬੀ ਜਗੀਰ ਕੌਰ ਨੇ ਮੇਰਾ ਸਾਥ ਦਿੱਤਾ, ਸੁਨੀਲ ਕੁਮਾਰ ਜਾਖੜ ਜੋ ਕਿ ਬੀਜੇਪੀ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਨੇ ਮੇਰਾ ਸਾਥ ਦਿੱਤਾ, ਸਿਮਰਨਜੀਤ ਸਿੰਘ ਮਾਨ ਨੇ ਮੇਰਾ ਸਾਥ ਦਿੱਤਾ। ਜਦੋਂ ਬਿਕਰਮ ਸਿੰਘ ਮਜੀਠੀਆ ਦੀ ਗੱਲ ਆਈ, ਉਹਨਾਂ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਨੇ ਮੇਰੇ ਹੱਕ 'ਚ ਹਾਂ ਦਾ ਨਾਰਾ ਮਾਰਿਆ ਸੀ ਵੀ ਖਹਿਰੇ ਨਾਲ ਧੱਕਾ ਹੋ ਰਿਹਾ। ਉਹਨੇ ਕਿਹਾ ਕਿ ਜੇਕਰ ਖਹਿਰੇ ਨਾਲ ਕੋਈ ਧੱਕਾ ਹੁੰਦਾ ਤਾਂ ਮੈਂ ਖਹਿਰੇ ਦੇ ਨਾਲ ਖੜਿਆ।
ਮੇਰੀ ਗੈਰ ਹਾਜ਼ਰੀ ਵਿੱਚ ਚੰਗੇ ਚੰਗੇ ਬੰਦਿਆਂ ਨੇ ਮੇਰੀ ਮਦਦ ਕੀਤੀ। ਮੈਂ ਪਹਿਲਾਂ ਥੱਲਿਓਂ ਸ਼ੁਰੂ ਕਰਦਾ ਵਾਂ। ਜਿਹੜੇ ਝਾੜੂ ਦੇ ਚੰਗੇ ਬੰਦੇ ਨਾ, ਜਿਹੜੇ ਜਜ਼ਬਾਤ ਰੱਖਦੇ ਨੇ ਦਿਲ ਵਿੱਚ, ਇਹ ਤਾਂ ਹੈ ਨਹੀਂਗਾ ਨਾ ਕਿ ਝਾੜੂ ਦੇ ਵਿੱਚ ਸਾਰੇ ਬੰਦੇ ਜਿਹੜੇ ਗਏ ਨੇ ਉਹ ਸਾਰੇ ਮਾੜੇ ਨੇ। ਇਨਸਾਫ ਪਸੰਦ ਜਿਹੜੇ ਝਾੜੂ ਦੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਆਣ ਕੇ ਲਿਖ ਕੇ ਲਿਖਿਆ ਕਿ ਅਸੀਂ ਹੈਗੇ ਝਾੜੂ ਦੇ ਬੰਦੇ ਆ, ਪਰ ਜੋ ਖਹਿਰੇ ਨਾਲ ਹੋਇਆ ਇਹ ਅਨਿਆਏ ਹੋਇਆ ਵਾ। ਝਾੜੂ ਨੇ ਲਿਖਿਆ ਮੇਰੇ ਵਾਸਤੇ ਯਾਰ। ਆ ਬੀਬੀ ਜਗੀਰ ਕੌਰ ਜੀ ਦੀ ਇੰਟਰਵਿਊ ਸੁਣੀ ਮੈਂ ਜੇਲ੍ਹ 'ਚ, ਤਿੰਨ ਲੇਡੀ ਸੀਗੀਆਂ ਉਹਨਾਂ ਨਾਲ, ਮੈਂ ਜੇਲ੍ਹ ਸੀ ਬੰਦ।
ਡੇਲੀ ਪੋਸਟ ਟੈਲੀਵਿਜ਼ਨ ਨੇ ਇੰਟਰਵਿਊ ਕੀਤੀ, ਖੜਿਆਂ ਦੀ ਕੀਤੀ ਸੀ ਉਹਨਾਂ। ਚਲੋ ਬਾਕੀ ਗੱਲਾਂ ਤਾਂ ਜਿਹੜੇ ਕਹੀਆਂ, ਉਹਨਾਂ ਨੇ ਬੀਬੀ ਜਗੀਰ ਕੌਰ ਜੀ ਨੂੰ ਪੁੱਛਿਆ ਕਿ ਆ ਜਿਹੜਾ ਖਹਿਰੇ ਤੇ ਪਰਚਾ ਦਰਜ ਹੋਇਆ, ਇਹਦਾ ਕਿੱਦਾਂ ਜੀ? ਉਹਨੇ ਕਿਹਾ ਇਹ ਇਹ ਪਰਚਾ ਖਹਿਰੇ ਤੇ ਗਲਤ ਦਰਜ ਹੋਇਆ ਵਾ। ਕਹਿ ਸਕਦਾ ਕੋਈ? ਦੱਸਿਓ ਜ਼ਰਾ। ਉਹ ਮੈਂ ਤਾਂ ਥੋੜਾ ਬਹੁਤਾ ਉਹਦੇ ਨਾਲ ਧੱਕਾ ਵੀ ਕੀਤਾ ਸੀ ਜ਼ਿੰਦਗੀ 'ਚ। ਮੈਂ ਤੁਹਾਡੇ ਜ਼ਰੀਏ ਇੱਥੋਂ, ਮੈਂ ਕਦੀ ਯਾਰ ਮਾਫੀ ਮੰਗਣ 'ਚ ਸੰਗ ਹੀ ਨਹੀਂ ਰੱਖੀ। ਆ ਟੀਵੀ ਦੇ ਸਾਹਮਣੇ ਕਹਿਣਾ, ਬੀਬੀ ਜਗੀਰ ਕੌਰ ਜੀ, ਮੈਂ ਤੇਰਾ ਵੀ ਭਲਾ ਚਾਹੁੰਦਾ ਵਾਂ, ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤਰੱਕੀ ਕਰ। ਐਸਜੀਪੀਸੀ ਤੋਂ ਤੈਨੂੰ ਜੇ ਹਟਾਉਂਦੇ ਨੇ, ਜਿਹੜੀ ਤੁਸੀਂ ਗੱਲ ਕਹੀ ਆ, ਐਸਜੀਪੀਸੀ ਜਿਹੜੀ ਆ ਲਫਾਫੇ ਚੋਂ ਨਹੀਂ ਨਿਕਲਣੀ ਚਾਹੀਦੀ, ਬੀਬੀ ਜਗੀਰ ਕੌਰ ਜੀ, ਤੇਰਾ ਸਪੋਰਟਰ ਮੈਂ ਬੈਠਾ ਵਾਂ ਇੱਥੇ, ਮੈਂ ਬੈਠਾ ਵਾਂ। ਸੁਨੀਲ ਜਾਖੜ, ਬੀਜੇਪੀ, ਸਾਡੀ ਵਿਚਾਰਧਾਰਾ ਕਲੈਸ਼ ਕਲੈਸ਼, ਬੀਜੇਪੀ ਮੈਨੂੰ ਫੜ ਕੇ ਅੰਦਰ ਦੇ ਰਹੀ ਆ। ਉਹ ਬੀਜੇਪੀ ਦਾ ਪ੍ਰਧਾਨ ਆ ਸੁਨੀਲ ਜਾਖੜ, ਉਹ ਕਹਿੰਦਾ ਖੈਰੇ ਨਾਲ ਬੜਾ ਧੱਕਾ ਹੋਇਆ ਯਾਰ। ਉਹ ਕਰ ਸਕਦਾ ਕੋਈ? ਤਾੜੀ ਜਾਖੜ ਲਈ ਮਾਰੋ ਜਰਾ। Bikram Majithia, ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ ਚ ਬੈਠਾ। ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ, ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ। ਤੇ ਬਿਕਰਮ ਮਜੀਠੀਆ ਨੇ ਕਿਹਾ ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ। ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ ਹੰਡਰਡ ਪਰਸੈਂਟ ਨੋ ਅਥਾਰਟੀ ਨਾਲ ਕਹਿਣਾ ਕਿ ਜਿੱਦਾਂ ਧੱਕਾ ਮੇਰੇ ਨਾਲ ਕੀਤਾ, ਝੂਠਾ ਮੁਕੱਦਮਾ ਨਸ਼ੇ ਦਾ, ਡਰੱਗਸ ਦਾ ਕੀਤਾ, ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ। ਕੋਈ ਪੋਲੀਟੀਕਲ ਬੰਦਾ, ਲੀਡਰ ਨਸ਼ਿਆਂ ਦਾ ਵਪਾਰੀ ਨਹੀਂਗਾ, ਅਸੀਂ ਧੰਦਾ ਨਹੀਂ ਕਰਦੇ। ਠੀਕ ਹੈ, ਸਾਡੇ ਨਾਲ ਇਲੈਕਸ਼ਨਾਂ 'ਚ ਲੋਕੀ ਫਿਰਦੇ ਤੁਰਦੇ ਨੇ, ਜਿਹੜੇ ਕਿਤੇ ਵਿਚਾਰੇ ਫਸ ਜਾਂਦੇ, ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਆ ਜਾਂਦੀਆਂ ਜਾਂ ਟੈਲੀਫੋਨ ਕਾਲ ਆ ਗਏ ਤੇ ਉਹਦੇ ਤੁਹਾਨੂੰ ਗੁਨਾਹਗਾਰ ਬਣਾ ਦਿੰਦੇ। ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਪਰ ਆਮ ਕੁਆਇਟ ਸ਼ੋਰ ਉਹਦੇ ਨਾਲ। ਤੇ ਹੁਣ ਉਹ ਬੋਲਦਾ ਦੁਬਾਰਾ ਨਾ, ਹੁਣ ਭਗਵੰਤ ਦੀ ਪੂਰੀ ਟਿੱਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫਿਰ ਫੜ ਕੇ ਅੰਦਰ ਦੇਣਾ, ਤੇ ਜੇ ਦੇਣਗੇ ਮੈਂ ਖਹਿਰਾ ਉਹਦੇ ਨਾਲ ਜਾ ਕੇ ਉਹਦਾ ਖੜੂੰਗਾ ਤੇ ਡਟ ਕੇ ਉਹਦੀ ਸਪੋਰਟ ਕਰੂੰ, ਮੈਂ ਕਰੂੰਗਾ ਤੁਹਾਡੇ ਸਿਰ ਤੇ। ਸਿਮਰਨਜੀਤ ਸਿੰਘ ਮਾਨ ਐਮਪੀ, ਇੱਕ ਬਜ਼ੁਰਗ, ਅੱਛੇ, ਬਹੁਤ ਠੋਸ ਬੰਦਾ, ਭਾਵੇਂ ਇਕੱਲਾ ਹੀ ਰਹਿ ਜਾਏ ਉਹ, ਉਹਨੂੰ ਜਦੋਂ ਪੁੱਛਿਆ ਗਿਆ, ਇਹ ਗੱਲ ਕੀਤੀ, ਕਹਿੰਦਾ ਖੈਰੇ ਨਾਲ ਧੱਕਾ ਹੋਇਆ। ਹੋਰ ਅਨੇਕਾਂ ਕਈਆਂ ਦੇ ਨਾਮ ਭੁੱਲ ਜੂੰਗਾ ਮੈਂ। ਮੇਰੀ ਪਾਰਟੀ ਜਿਹਨੂੰ ਕਹਿੰਦੇ ਨਾ ਕਿ ਕਈ ਵਾਰੀ ਚਲੋ ਲੋਕਾਂ ਨੇ ਗੁੱਸਾ ਕੀਤਾ ਯਾਰ ਕਿ ਪਾਰਟੀ ਨੂੰ ਤਾਂ ਇੱਥੇ ਇਹ ਤਾਂ ਬਿਲਕੁਲ ਸ਼ਰੇਆਮ ਚਿੱਟੇ ਦਿਨ ਧੱਕਾ ਹੋਇਆ ਤੇ ਪਾਰਟੀ ਨੂੰ ਖੜਨਾ ਚਾਹੀਦਾ ਸੀ ਉਹਦੇ ਨਾਲ। ਮੈਨੂੰ ਗੱਲ ਮੈਨੂੰ ਇਸ ਗੱਲ ਦਾ ਵੀ ਗੁੱਸਾ ਕੋਈ ਨਹੀਂ ਗਾ, ਡਸਨਟ ਮੈਟਰ। ਮੈਂ ਤੁਹਾਨੂੰ ਅੱਗੇ ਆਣ ਕੇ ਕਹਾਣੀ ਸੁਣਾਉਣਾ ਆਪਣੀ ਜ਼ਰਾ। ਪਰ ਫਿਰ ਵੀ ਮੇਰੀ ਪਾਰਟੀ ਮੇਰੇ ਨਾਲ ਖੜੀ ਰਹੀ ਸਭ, ਸਟਾਰਟਿੰਗ ਫਰੋਮ ਪ੍ਰੈਜ਼ੀਡੈਂਟ ਰਾਜਾ ਵੜਿੰਗ। ਇੱਕ ਵਾਰ ਰਾਜਾ ਵੜਿੰਗ ਲਈ ਤਾੜੀ।
ਸੋ ਜਿਵੇਂ ਤੁਸੀਂ ਸੁਣਿਆ, ਸੁਖਪਾਲ ਸਿੰਘ ਖਹਿਰਾ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਨਾਅਰਾ ਮਾਰਿਆ ਗਿਆ ਕਿ ਮੈਂ ਨਾਲ ਖੜਿਆ ਹਾਂ। ਹੁਣ ਵੇਖਣਾ ਹੋਵੇਗਾ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਇਸ ਗੱਲ ਦਾ ਕੀ ਜਵਾਬ ਦਿੰਦੇ ਨੇ ਤੇ ਖੈਰੇ ਵੱਲੋਂ ਬੜਾ ਸ਼ੁਕਰੀਆ ਅਦਾ ਕੀਤਾ ਜਾ ਰਿਹਾ ਸਾਰਿਆਂ ਦਾ ਵੀ ਜਿਨ੍ਹਾਂ ਨੇ ਮੇਰਾ ਮਾੜੇ ਸਮੇਂ 'ਚ ਸਾਥ ਦਿੱਤਾ ਸੀ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।